ਹੁਣ ਆਪਣੇ ਸਾਡੇ ਕੋਲ ਕਈ ਰਾਜੀਨਾਮੇ ਹੋਏ, ਸਾਨੂੰ ਪਤਾ ਹੁੰਦਾ ਹੈ ਵੀ ਇੱਥੇ ਯਾਰ ਮਾਫੀ ਨਹੀਂ ਸ਼ਬਦ ਆਪਾਂ ਸਾਡੇ ਕੋਲ ਉਂਝ ਨਾਰਮਲ ਹੋ ਰਹੇ ਨੇ, ਹਨਾ? ਅਸੀਂ ਉੱਥੇ ਕੰਪਰੋਮਾਈਜ਼ ਕਰਾਉਣਾ ਹੁੰਦਾ।
ਨਹੀਂ, ਉਹ ਸਾਨੂੰ ਦੱਸ
ਕੋਈ ਗੱਲ ਨਹੀਂ, ਇਹ ਸਾਡੇ ਕੋਲ ਆਉਂਦੇ ਆ।
ਫਰੀਦਕੋਟ ਦੇ ਬਾਹਰ ਇੱਕ ਆਮ ਬੰਦੇ ਦੇ ਹੱਕ ਦੇ ਵਿੱਚ ਮੈਂ ਆਇਆ ਤੇ ਮੈਨੂੰ ਇੱਥੋਂ ਦੇ SHO ਨੇ ਜੋ ਸ਼ਬਦ ਵਰਤੇ, ਉਸ ਤੋਂ ਬਾਅਦ ਸ਼ਹਿਰ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਦੇ ਨਾਲ ਸਿਟੀ SHO Faridkot ਨੇ ਜੋ ਮਿਸਬਿਹੇਵ ਕੀਤਾ, ਉਹਦੇ ਰੋਸ ਵਜੋਂ ਅੱਜ ਸਿਟੀ ਫਰੀਦਕੋਟ ਦੇ ਬਾਹਰ ਮੇਰੇ ਬਿਨਾਂ ਫੋਨ ਕੀਤੇ ਇੱਥੇ ਸੈਂਕੜੇ ਵਪਾਰੀ, ਪੋਲੀਟੀਕਲ ਪਰਸਨ ਸਾਰੇ ਇਕੱਠੇ ਹੋਏ। ਜੋ ਉਹਨਾਂ ਨੇ ਕਿਹਾ SHO city Faridkot ਨੇ, ਉਹ ਮਹਿਸੂਸ ਕੀਤਾ। ਇੱਥੇ ਆਏ ਹੋਏ ਇੱਕ ਇੱਕ ਕਦਮ ਜਿੰਨੇ ਵੀ ਮੇਰੇ ਵੀਰ ਆਏ ਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ। ਰਹਿੰਦੀ ਦੁਨੀਆ ਤੱਕ ਮੈਂ ਉਹਨਾਂ ਦਾ ਇੱਕ ਕਰਜ਼ ਨਹੀਂ ਦੇ ਸਕਦਾ। ਮੇਰੀ ਲੜਾਈ ਹਮੇਸ਼ਾ ਲੋਕਾਂ ਦੇ ਹੱਕ ਵਿੱਚ ਹੁੰਦੀ ਹੈ। ਮੈਂ ਧੰਨਵਾਦ ਕਰਦਾ DSP Faridkot ਦਾ ਵੀ, ਸਾਰੀਆਂ ਪਾਰਟੀਆਂ ਦਾ। ਇੱਥੇ ਮੈਨੂੰ ਅੱਜ ਇੱਕ ਮਹਿਸੂਸ ਹੋ ਰਹੀ ਹੈ ਗੱਲ, ਅਕਾਲੀ ਦਲ ਆਇਆ, ਕਾਂਗਰਸ ਆਈ, BJP ਆਈ, ਬੜੀ ਮਾੜੀ ਗੱਲ ਹੈ। ਆਮਆਦਮੀ ਪਾਰਟੀ ਦਾ ਇੱਕ ਬੰਦਾ ਵੀ ਨਹੀਂ ਆਇਆ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਰਿਜ਼ਾਈਨ ਕਰਦਾ। ਇਹੋ ਜੀ
ਬਸ, ਬਸ, 2 ਮਿੰਟ।
ਇਹੋ ਜੀ ਨਿਕੰਮੀ ਸਰਕਾਰ, ਨਿਕੰਮੇ ਲੀਡਰ, ਜੇ ਉਹਦੇ ਵਰਕਰ ਤੇ ਕੋਈ ਦਿੱਕਤ ਆਈ, ਅੱਜ ਇੱਕ ਜਣਾ ਵੀ ਨਹੀਂ ਆ ਕੇ ਖੜਾ। ਹਮੇਸ਼ਾ ਸ਼ਹਿਰ ਲਈ ਲੜਦਾ ਰਹੂੰਗਾ। ਜੇ ਮੈਂ ਪਹਿਲੀ ਵਾਰੀ
ਚੁੱਪ ਕਰ ਜਾਓ, ਗੱਲ ਕਰਨ ਦਿਓ।
ਕਿ ਸਾਡੇ MLA ਨੂੰ ਚਾਰ ਸੁਨੇਹੇ ਮਿਲੇ ਤੇ ਇਹਨੇ 2 ਮਿੰਟ ਨਹੀਂ ਸੋਚਿਆ ਵੀ ਯਾਰ ਮੈਂ ਆਪਦੇ MC ਦੇ ਹੱਕ 'ਚ ਖੜਾ। ਅੱਜ ਇਸ ਰੋਸ ਵਜੋਂ ਆਪਦੀ ਆਮਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਆਪਦਾ ਰਿਜ਼ਾਈਨ ਕਰਦਾ, ਲੋਕਾਂ ਦੀ ਲੜਾਈ ਹਮੇਸ਼ਾ ਲੜਦਾ ਰਹੂੰਗਾ। ਜੈ ਸ਼੍ਰੀ ਰਾਮ।
ਹੈਗਾ ਜੀ, ਅਸੀਂ ਜਿਹੜੀ ਸੇਵਾ ਕਰਦੇ ਕਿਸੇ ਨੂੰ, ਉਹਦੇ ਵਿੱਚ ਅਸੀਂ ਕਿਸੇ ਨੂੰ ਇੰਟੈਂਸ਼ਨਲੀ ਜਾਂ ਕੋਈ ਉਹਦੀ ਸਾਡੀ ਕੋਈ ਜਿਹੜੀ ਮਨਸ਼ਾ ਨਹੀਂ ਹੁੰਦੀ ਵੀ ਠੀਕ ਹੈ ਜੀ, ਇਹਦੇ ਨਾਲ ਕੋਈ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੇ, ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਵਾਸਤੇ ਹੈਗੇ ਹਾਂ ਜੀ।
ਕੋਈ ਗੱਲ ਨਹੀਂ। ਓ ਯਾਰ ਗਰੋਵਰ, ਸੁਣ ਲੈ।
ਗੱਲ ਉਹੀ ਹੁੰਦੀ ਵੀ ਜੋ ਹੋਇਆ ਗਲਤ ਹੋਇਆ, ਹੋਣਾ ਨਹੀਂ ਚਾਹੀਦਾ।
ਅਬੇ ਜੋ ਵੀ ਇਹਦੇ ਵਿੱਚ ਚਲੋ ਜੋ ਵੀ ਜੇ ਮੇਰੇ ਭਰਾਵਾਂ ਨੂੰ ਇਹ ਲੱਗਦਾ ਜੀ ਵੀ ਜੋ ਜੀ ਹੋਇਆ ਗਲਤ ਹੋਇਆ ਜੀ, ਤੇ ਉਹ ਵੀ ਠੀਕ ਹੈ ਜੀ, ਅਸੀਂ ਉਹਦੇ ਨਾਲ ਵੀ ਸਹਿਮਤੀ ਕਰਦੇ ਹਾਂ ਜੀ। ਵੀ ਜੇ ਤੁਹਾਨੂੰ
ਮਾਫੀ, ਕੋਈ ਗੱਲ ਤੇ ਨਹੀਂ ਹੋਣਾ।
ਸਾਰੇ ਭਰਾ ਖੜੇ ਆ। ਅੱਜ ਤੋਂ 15 ਦਿਨ ਪਹਿਲਾਂ ਮੇਰੇ ਮਹੱਲੇ ਦੇ ਵਿੱਚੋਂ ਇੱਕ ਗੇਰਾ ਜੀ ਦੀ ਐਕਟਿਵਾ ਚੋਰੀ ਹੋ ਗਈ ਸੀ ਤੇ ਅੱਜ 15 ਦਿਨਾਂ ਦੇ ਵਿੱਚ ਅਸੀਂ 80 ਗੇੜੇ ਮਾਰ ਚੁੱਕੇ ਆ ਥਾਣੇ ਦੇ ਤੇ ਪੁਲਿਸ ਦੇ। ਠੀਕ ਹੈ, ਪਹਿਲੀ ਗੱਲ ਤਾਂ ਜਿੱਦਣ ਦੀ ਐਕਟਿਵਾ ਚੋਰੀ ਹੋਈ, ਇੱਕ ਵਾਰੀ ਵੀ ਜਿਹੜਾ ਆਈਓ ਹੈ ਨਾ ਤਾਂ ਮੌਕਾ ਦੇਖਣ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਕਿੱਥੋਂ ਚੱਕੀ ਗਈ, ਕਿਵੇਂ ਚੱਕੀ ਗਈ। ਚਲੋ ਅਸੀਂ 5-4 ਦਿਨ ਗੇੜੇ ਮਾਰਦੇ ਰਹੇ, ਐਂਡ ਤੇ ਇਹਨਾਂ ਨੇ ਇੱਕੋ ਗੱਲ ਕੀਤੀ, ਯਾਰ ਮੇਰੀ ਐਕਟਿਵਾ ਦਾ ਇੰਸ਼ੋਰੈਂਸ ਹੈਗਾ ਵੀ ਕਿਰਪਾ ਕਰਕੇ FIR ਕੱਟ ਦਿਓ, ਤੁਸੀਂ ਲੱਭਣੀ ਤਾਂ ਕਾਹਦੀ ਹੈ। ਇਹਨਾਂ ਨੂੰ ਸਵੇਰੇ 10 ਵਜੇ ਬੁਲਾ ਲੈਂਦੇ ਸੀ, ਫਿਰ 2 ਵਜੇ, ਫਿਰ 6 ਵਜੇ, ਫਿਰ 8 ਵਜੇ। ਦਿਹਾੜੀ ਪੰਜ ਗੇੜੇ ਮਾਰਦੇ ਸੀ ਇਹ ਤੇ ਸੱਤ ਗੇੜੇ ਮੈਂ ਮਾਰਦਾ ਸੀ। ਅੱਜ ਜਦੋਂ ਮੈਂ ਅੱਕਿਆ ਥੱਕਿਆ, ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਥਾਣੇ ਆਇਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਬਾਈ ਜੀ ਜੇ FIR ਨਹੀਂ ਕੱਟਣੀ ਤਾਂ ਮੈਂ ਥਾਣੇ ਦੇ ਬਾਹਰ ਧਰਨੇ ਤੇ ਬਹਿ ਜਾ। ਮੈਨੂੰ ਕਹਿੰਦਾ ਜੇ ਧਰਨੇ ਤੇ ਬੈਠੇਗਾ ਤੇਰੇ ਤੇ ਪਰਚਾ ਦੇ ਜੂੰਗਾ, ਤੇਰੇ ਤੋਂ ਕੀ ਅਧਿਕਾਰ ਹੈ ਧਰਨੇ ਤੇ ਬਹਿਣ ਦਾ। ਚਲੋ ਮੈਂ ਗੁੱਸੇ ਜਾ ਕੇ ਬਾਹਰ ਧਰਨੇ ਤੇ ਬਹਿ ਗਿਆ। ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਦਾ ਗਿਆ, ਸਾਰਾ ਸ਼ਹਿਰ ਦਾ ਵਪਾਰੀ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ BJP ਹੈ, ਹਰ ਪਾਰਟੀ ਦੇ ਨੁਮਾਇੰਦੇ ਇੱਥੇ ਆਣੇ ਸ਼ੁਰੂ ਹੋ ਗਏ ਜੀ। ਪਰ ਬੜੀ ਅਫਸੋਸ ਦੀ ਗੱਲ ਹੈ, ਬੜੇ ਦੁੱਖ ਦੀ ਗੱਲ ਹੈ, ਜਿਨ੍ਹਾਂ ਲਈ 2 ਸਾਲ ਹੋ ਗਏ ਮੈਂ ਕਲਪਦਾ ਸੀਗਾ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਸਾਥ ਦਿੰਦਾ ਸੀ, ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਵਰਕਰ ਇੱਥੇ ਆ ਕੇ ਨਹੀਂ ਖੜਾ ਹੈਗਾ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਧਰਨਾ ਦਿੰਦਾ, ਬੜੇ ਦੁਖੀ ਹੋ ਕੇ। ਯਾਰ ਮੈਂ ਤਾਂ ਲੋਕਾਂ ਦੀ ਲੜਾਈ ਲੜੀ ਜਾਂਦਾ, ਕਮ ਸੇ ਕਮ ਇੱਕ SHO ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਐਡਾ ਪੁੱਠਾ ਬੋਲਿਆ। ਸਾਡੇ MLA ਨੂੰ ਆ ਕੇ ਇੱਥੇ ਪੁੱਛਣਾ ਤਾਂ ਚਾਹੀਦਾ ਸੀ ਵੀ ਇੱਥੇ ਘੱਟੋ ਘੱਟ 500 ਵਪਾਰੀ ਇਕੱਠਾ ਆਇਆ ਵੀ ਕਾਕਾ ਤੇਰੀ ਕੀ ਜੁਰਤ, ਤੂੰ ਸਾਡੇ MC ਨੂੰ ਐ ਬੋਲਿਆ। ਕਮ ਸੇ ਕਮ ਇੱਥੇ ਦੇ ਲੋਕਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਸੀਗਾ। 20 ਸੁਨੇਹੇ ਉਹਨਾਂ ਨੂੰ ਮਿਲ ਗਏ, CID ਨੇ ਦੇਤਾ, ਕੋਈ ਵੀ ਨਹੀਂ ਆਇਆ। ਮੈਂ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਲਈ ਲੜਿਆ। ਜੇ BJP ਤੋਂ ਰਿਜ਼ਾਈਨ ਦਿੱਤਾ ਸੀਗਾ ਤਾਂ ਕਿਸਾਨਾਂ ਦੇ ਹੱਕ 'ਚ, ਜੇ ਅੱਜ ਆਮ ਆਦਮੀ ਪਾਰਟੀ ਤੋਂ ਰਿਜ਼ਾਈਨ ਦਿੱਤਾ ਤਾਂ ਆਪਦੇ ਵਾਰਡ ਦੇ ਗੇਰਾ ਜੀ ਦੇ ਹੱਕ 'ਚ। ਇਹਨਾਂ ਦੀ ਗੱਲ ਨਹੀਂ ਸੁਣੀ ਗਈ, ਨਾ ਇੱਥੇ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਮਿਲਿਆ। ਇਸੇ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ, ਹਾਲਾਂਕਿ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜ਼ਿੰਦਗੀ ਦੇ ਵਿੱਚ ਲੋਕਾਂ ਲਈ ਲੜਿਆ, 2-3 ਮਹੀਨੇ ਰਹਿ ਗਏ ਇਲੈਕਸ਼ਨ 'ਚ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਵਿਜੇ ਛਾਬੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੈਂਡੀਡੇਟ ਸੀ। ਆਮ ਆਦਮੀ ਪਾਰਟੀ ਵੱਲੋਂ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ ਹੋਇਆ ਸੀ, ਪਰ ਲੱਤ ਮਾਰਦਾ ਮੈਂ ਇਹੋ ਜਿਹੇ ਅਹੁਦਿਆਂ ਨੂੰ ਜਿੱਥੇ ਮੇਰੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ, ਮੇਰੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਜੇ ਪ੍ਰਮਾਤਮਾ ਨੇ ਮੱਥੇ 'ਚ ਲਕੀਰ ਲਿਖੀ ਹੋਈ, ਉੱਦਾਂ ਮਿਲ ਜੂ, ਪਰ ਕਦੀ ਵੀ ਆਪਦੀ ਜ਼ਮੀਰ ਨੂੰ ਨਹੀਂ ਮਾਰਿਆ। ਲੋਕਾਂ ਨਾਲ ਖੜੇ ਸੀ, ਲੋਕਾਂ ਨਾਲ ਹੀ ਖੜੇ ਰਵਾਂਗੇ ਜੀ।
ਜਿਵੇਂ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਿਆ ਸੀ?
ਸ਼ਹਿਰ ਵਾਸੀਆਂ, ਤੁਹਾਨੂੰ ਪਤਾ ਹੈ, ਆਪਾਂ ਸਹੁੰ ਚੱਕਣ ਨੂੰ ਤਿਆਰ ਆ। ਜੇ ਕਿਸੇ ਇੱਕ ਵੀ ਬੰਦੇ ਨੂੰ ਫੋਨ ਕੀਤਾ ਹੋਵੇ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਿਆ, ਹਜੂਮ ਇਕੱਠਾ ਆ ਗਿਆ, ਅੱਧਾ ਸ਼ਹਿਰ ਇਕੱਠਾ ਆ ਗਿਆ ਤੇ ਸਾਡੇ ਪਾਰਟੀ ਦੇ ਗੂੰਗੇ ਬੋਲਿਆਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਸਾਡੇ ਪਾਰਟੀ ਦਾ ਯਾਰ ਇੱਕ MC ਬੈਠਾ।